ਫਾਸਟ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਕਕਰਾਲਾ, ਸੀਨੀਅਰ ਸੈਕੰਡਰੀ ਸਕੂਲ ਕਕਰਾਲੇ ਦੇ ਵਿੱਚ, ਜਿੱਥੇ ਕਿ ਅੱਜ ਤਿੰਨ ਬੇਟੀਆਂ ਨੇ ਪਲੱਸ 2 ਦੇ ਵਿੱਚ ਟੌਪ ਕੀਤਾ ਹੈ। ਇੱਕ ਬੇਟੀ ਨੇ 93% ਨੰਬਰ ਲਿੱਤੇ ਨੇ, ਇੱਕ ਨੇ 70% ਨੰਬਰ ਲਿੱਤੇ ਨੇ। ਸੋ ਜੋ ਆਪਣੇ ਨਾਲ ਜੋ ਕੁੜੀਆਂ ਮੌਜੂਦ ਨੇ, ਜਿਨ੍ਹਾਂ ਨੇ ਇੱਥੇ ਕਕਰਾਲੇ ਸਕੂਲ ਦੇ ਵਿੱਚ ਜੋ ਕਹਿ ਦਈਏ ਆਪਣਾ ਪਿੰਡ ਦਾ ਵੀ ਨਾਮ ਰੋਸ਼ਨ ਕੀਤਾ ਹੈ ਤੇ ਸਕੂਲ ਦਾ ਵੀ ਨਾਮ ਰੋਸ਼ਨ ਕੀਤਾ ਤੇ ਆਪਣੇ ਮਾਂ ਪਿਓ ਦਾ ਵੀ ਉਹਨੇ ਬੇਟੀਆਂ ਨੇ ਨਾਂ ਰੋਸ਼ਨ ਕੀਤਾ ਹੈ। ਸੋ ਆਪਾਂ ਉਹ ਬੇਟੀਆਂ ਨਾਲ ਤੁਹਾਨੂੰ ਮਿਲਾਵਾਂਗੇ ਤੇ ਗੱਲਬਾਤ ਕਰਵਾਵਾਂਗੇ ਤੇ ਜੋ ਸਕੂਲ ਦਾ ਸਟਾਫ ਹੈ, ਜੋ ਲੈਕਚਰਰ ਟੀਚਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜੀ ਇੰਨੀ ਵਧੀਆ ਉਹਨਾਂ ਨੂੰ ਸਿੱਖਿਆ ਦਿੱਤੀ ਹੈ ਬੱਚਿਆਂ ਨੂੰ, ਜੋ ਅੱਜ ਤਿੰਨ ਕੁੜੀਆਂ ਟੌਪ ਕਰਕੇ ਗਈਆਂ ਨੇ ਕਕਰਾਲਾ ਸਕੂਲ ਦੀਆਂ ਪਲੱਸ 2 ਕਲਾਸ ਦੀਆਂ ਕੁੜੀਆਂ। ਸੋ ਉਹਨਾਂ ਨੇ ਕਹਿ ਦਿੰਦੇ ਨੇ ਨਾ ਕਿ ਬੇਟੀਆਂ ਬੇਟੀਆਂ ਹੁਣ ਇਸ ਟਾਈਮ ਬਹੁਤ ਅੱਗੇ ਚੱਲ ਰਹੀਆਂ ਨੇ ਕਿ ਜੋ ਮੱਲਾਂ ਮਾਰ ਰਹੀਆਂ ਨੇ, ਚਾਹੇ ਆਪਾਂ ਸਿੱਖਿਆ ਦੀ ਲਾਈਨ 'ਚ ਲਾ ਲਈਏ ਜਾਂ ਸਪੋਰਟ ਲਾਈਨ ਲਾ ਲਈਏ, ਕਿਸੇ ਵੀ ਖੇਤਰ 'ਚ ਆਪਾਂ ਲਾ ਲਈਏ, ਕੁੜੀਆਂ ਅੱਜ ਕੱਲ੍ਹ ਮੱਲਾਂ ਮਾਰ ਰਹੀਆਂ ਨੇ। ਸੋ ਆਪਾਂ ਹੁਣ ਜੋ ਤਿੰਨ ਬੇਟੀਆਂ ਨੇ, ਆਪਾਂ ਨਾਲ ਵੀ ਗੱਲਬਾਤ ਕਰਾਂਗੇ ਤੁਹਾਡੇ ਨਾਲ। ਸੋ
ਸਾਡੇ ਸਕੂਲ ਵਿੱਚ ਆਏ, ਸਾਨੂੰ ਬਹੁਤ ਖੁਸ਼ੀ ਹੋਈ ਵੀ ਕਿਸ ਤਰ੍ਹਾਂ ਸਾਡੇ ਸਾਰੇ ਟੀਚਰਸ ਅਤੇ ਸਾਰੇ ਰਿਲੇਟਿਵਸ ਨੇ, ਫੈਮਿਲੀ ਮੈਂਬਰਸ ਨੇ ਸਾਨੂੰ ਸਪੋਰਟ ਕਰ ਰਹੇ ਨੇ। ਈਵਨ ਦੋ ਮਾਰਕਸ ਇੰਨੇ ਜ਼ਿਆਦਾ ਨਹੀਂ ਹੈਗੇ, ਅਸੀਂ ਹੋਰ ਐਕਸਪੈਕਟ ਕਰ ਰਹੇ ਸੀ, ਪਰ ਫਿਰ ਵੀ ਬਹੁਤ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਆਏ, ਜਿਵੇਂ ਸਾਰੇ ਰਿਲੇਟਿਵਸ ਅਤੇ ਫੈਮਿਲੀ ਮੈਂਬਰਸ ਨੂੰ ਐਂ ਲੱਗ ਰਿਹਾ ਵੀ ਅਸੀਂ ਬਹੁਤ ਬਹੁਤ ਵੱਡੀ ਗੱਲ ਹੈ ਇਹ। ਅਤੇ ਸਭ ਤੋਂ ਪਹਿਲਾਂ ਸਾਡੇ ਸਕੂਲ ਸਟਾਫ ਕਕਰਾਲਾ ਭਾਈਕਾ ਦੇ Public Government Senior Secondary School ਦੇ ਸਾਰੇ ਟੀਚਰਸ ਦਾ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਜਿਸ ਤਰ੍ਹਾਂ ਟੀਚ ਕੀਤਾ ਅਤੇ ਜਿਵੇਂ ਸਾਨੂੰ ਪਿਆਰ ਨਾਲ ਉਹਨਾਂ ਨੇ ਪੜ੍ਹਾਇਆ। ਅਤੇ ਸਭ ਤੋਂ ਪਹਿਲਾਂ ਧੰਨਵਾਦ ਸਾਡੇ ਇੰਚਾਰਜ ਮੈਮ ਗੀਤਾ ਮੈਮ ਨੂੰ ਅਸੀਂ ਬਹੁਤ ਬਹੁਤ thank you ਕਹਿਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਹਮੇਸ਼ਾ ਐਨਕਰੇਜ ਕੀਤਾ ਅਤੇ ਸਪੋਰਟ ਕੀਤਾ। ਅਤੇ ਉਸ ਤੋਂ ਬਾਅਦ ਮੈਂ ਸਪੈਸ਼ਲੀ ਮੇਰੇ ਪੈਸ਼ਨ ਦੇ ਮੈਨੂੰ ਐਨਕਰੇਜ ਕਰਨ ਵਾਸਤੇ ਸਤਪਾਲ ਸਰ ਨੂੰ ਧੰਨਵਾਦ ਕਹਿਣਾ ਚਾਹੁੰਦੀ ਹਾਂ। ਉਹਨਾਂ ਨੇ ਹਮੇਸ਼ਾ ਤੋਂ ਹੀ ਮੈਨੂੰ ਮੇਰੇ ਡਰਾਇੰਗ ਦੇ ਪੱਖੋਂ 'ਤੇ ਬਹੁਤ ਹੌਸਲਾ ਅਫਜ਼ਾਈ ਦਿੱਤੀ ਹੈ ਅਤੇ ਸਕੂਲ ਦੇ ਤੌਰ 'ਤੇ ਵੀ ਸਾਨੂੰ ਹਮੇਸ਼ਾ ਹੀ ਕੰਪੀਟੀਸ਼ਨਸ 'ਤੇ ਭਾਗ ਲੈਣ ਦਾ ਮੌਕਾ ਦਿੱਤਾ ਜਾਂਦਾ ਹੈ। ਅਤੇ ਇਸੀ ਤਰ੍ਹਾਂ ਮੈਨੇ ਪਿਛਲੇ ਸਾਲ ਲਿੱਤਾ ਸੀ ਇੱਕ ਕੰਪੀਟੀਸ਼ਨ 'ਚ ਭਾਗ, ਜਿਸ 'ਚ ਮੈਂ ਬਲੋਕ ਪੱਧਰ 'ਤੇ ਪਹਿਲੇ ਨੰਬਰ 'ਤੇ ਆਈ। ਅਤੇ ਇਸੀ ਤਰ੍ਹਾਂ ਸਾਡੇ ਫੈਮਿਲੀ ਮੈਂਬਰਸ ਨੇ, ਜਿਵੇਂ ਮੇਰੇ ਪਾਪਾ, ਮੇਰੇ ਦਾਦੀ, ਮੇਰੇ ਛੋਟੀ ਭੈਣ, ਸਭ ਦਾ ਹੀ ਇਹ ਹੱਥ ਹੈ ਇਸ ਗੱਲ ਵਿੱਚ, ਸਭ ਦਾ, ਹਾਂਜੀ।
ਵੱਡਾ ਸਹਿਯੋਗ ਹੁੰਦਾ ਇੱਕ ਫੈਮਿਲੀ ਤੋਂ। ਹੁਣ ਆਲ ਓਵਰ ਜਿਹੜੇ ਤੁਸੀਂ ਕਿੰਨੇ ਪਰਸੈਂਟ ਯਾਨੀ ਕਿ ਮਾਰਕਸ ਜਿਹੜੇ ਆ ਹਾਸਲ ਕੀਤੇ?
ਮੇਰੇ ਮਾਰਕਸ ਸਭ 'ਚ ਏ ਪਲੱਸ ਸੀ, ਉਸ ਹਿਸਟਰੀ ਨੂੰ ਛੱਡ ਕੇ 93% ਟੋਟਲ ਹੈਗੇ ਨੇ ਅਤੇ ਮੈਂ ਬਹੁਤ ਖੁਸ਼ ਹਾਂ ਕਿ ਇਸ
ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਹੋ ਰਹੀ ਹੈ? ਤੁਸੀਂ ਵੀ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ, ਕਿੰਨਾ ਕੁ ਧੰਨਵਾਦ ਕਰਨਾ ਚਾਹੋਗੇ ਸਕੂਲ ਸਟਾਫ ਦਾ, ਪੇਰੈਂਟਸ ਦਾ?
ਸਾਡੇ ਸਕੂਲ ਸਟਾਫ ਨੇ ਤਾਂ ਬਹੁਤ ਵਧੀਆ ਮਿਹਨਤ ਕੀਤੀ ਹੈ ਸਾਨੂੰ ਪੜ੍ਹਾਉਣ ਦੇ ਲਈ ਅਤੇ ਮੇਰੇ ਨੰਬਰ ਵੀ, ਮੈਨੂੰ ਹੋਰ ਉਮੀਦ ਸੀ ਕਿ ਮੇਰੇ ਹੋਰ ਵੀ ਜ਼ਿਆਦਾ ਆ ਜਾਣਗੇ, ਪਰ ਥੋੜ੍ਹੀ ਜਿਹੀ ਘੱਟ ਰਹਿ ਗਈ। ਪਰ ਸਾਡੇ ਟੀਚਰਸ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ ਸਾਨੂੰ ਪੜ੍ਹਾਉਣ ਲਈ ਅਤੇ ਉਹਨਾਂ ਕਰਕੇ ਸਾਡੇ ਅੱਜ 80, ਮੇਰੇ 88% ਨੰਬਰ ਆਏ।
ਚਲੋ, ਮਾੜਾ ਮੋਟਾ ਕਿਤੇ ਨਾ ਕਿਤੇ ਹੋ ਜਾਂਦਾ।
ਯਾਨੀ ਕਿ ਇੱਕ ਵਹਿਮ ਦੂਰ ਕਰ ਦਿੱਤਾ ਲੋਕਾਂ ਦਾ ਕਿ ਜਿਹੜੇ ਕਹਿੰਦੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ ਹੈ।
ਨਾ ਜੀ, ਇੱਥੇ ਸਾਰਿਆਂ ਨਾਲੋਂ ਜ਼ਿਆਦਾ ਪੜ੍ਹਾਈ ਹੁੰਦੀ ਹੈ। ਸਾਡੇ ਟੀਚਰਸ ਵੀ ਬਹੁਤ ਨੌਲੇਜ ਵਾਲੇ ਹੁੰਦੇ ਨੇ। ਇਹਨਾਂ ਸਾਨੂੰ ਬਹੁਤ ਮੋਟੀਵੇਟ ਕਰਦੇ ਨੇ ਅੱਗੇ ਵਧਣ ਲਈ, ਅੱਗੇ ਕੀ ਕੀ ਕਰਨਾ ਸਾਡੀ ਜ਼ਿੰਦਗੀ ਦੇ ਵਿੱਚ, ਉਹਨਾਂ ਬਹੁਤ ਜ਼ਿਆਦਾ ਚੀਜ਼ਾਂ ਸਿਖਾਉਂਦੇ ਨੇ। ਇਹਦੇ ਕਰਕੇ ਸਾਨੂੰ ਅੱਜ ਸਾਡੇ ਸਾਰਿਆਂ ਦੇ ਬਹੁਤ ਵਧੀਆ।
ਤਾਂ ਮਾਣ ਵਾਲੀ ਗੱਲ ਹੈ ਬੇਟਾ, ਅੱਜ ਪਲੱਸ 2 ਦੇ ਵਿੱਚ ਤੁਸੀਂ ਅੱਜ ਤਿੰਨ ਡਿਵੀਜ਼ਨਾਂ 'ਚੋਂ ਤਿੰਨ ਬੇਟੀਆਂ ਲੈ ਕੇ ਗਈਆਂ ਨੇ, ਹਨਾ, ਕਿ ਸਕੂਲ ਦੇ ਵਿੱਚ ਟੌਪ ਕਰਕੇ ਗਈਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਕੀ ਨਾਂ ਹੈ?
ਹਰਸ਼ਪ੍ਰੀਤ ਕੌਰ ਜੀ।
ਕੀ ਕਹਿਣਾ ਚਾਹੋਗੇ ਰਾਜਾ, ਅੱਜ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ।
ਘਰੇ ਫਿਰ ਵਧਾਈਆਂ ਦੇਣ ਵਾਸਤੇ ਆਏ ਸੀ ਗੁਆਂਢੀ ਗੁਆਂਢੀ ਆਏ ਹੋਣੇ ਹਨਾ ਵੀ ਕੁੜੀ ਨੇ ਟੌਪ ਕੀਤਾ ਹੈ, ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਆਏ ਸੀ। ਹਾਂਜੀ। ਮੈਂ ਸਭ ਤੋਂ ਪਹਿਲਾਂ ਆਪਣੇ ਸਕੂਲ ਦੇ ਸਟਾਫ, ਜਿਵੇਂ ਕਿ ਗੀਤਾ ਮੈਮ ਸਾਡੇ ਇੰਚਾਰਜ ਨੇ, ਸਤਪਾਲ ਸਰ, ਦਿਲਪ੍ਰੀਤ ਸਰ, ਇੰਗਲਿਸ਼ ਵਾਲੇ ਗੁਰਜੰਟ ਸਰ, ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਦਿੱਤੀ ਹੈ ਅਤੇ ਇਹਨਾਂ ਨੇ ਬਹੁਤ ਵਧੀਆ ਪੜ੍ਹਾਇਆ, ਇਸੇ ਕਰਕੇ ਸਾਡੇ ਇੰਨੇ ਜ਼ਿਆਦਾ ਮਾਰਕਸ ਆ ਸਕੇ ਨੇ।
ਤੇ ਤੁਸੀਂ ਕੁੜੀਆਂ ਨੂੰ ਕੀ ਮੋਟੀਵੇਸ਼ਨ ਦੇਣਾ ਚਾਹੋਗੇ ਜੋ ਅੱਗੇ ਹੁਣ ਆ ਰਹੀਆਂ ਨੇ, 10th clear ਕਰਕੇ ਜਾਂ ਪਲੱਸ 1 ਤੋਂ ਪਲੱਸ 2 ਚ ਹੋਈਆਂ ਨੇ, ਕੀ ਤੁਸੀਂ ਕਹਿਣਾ ਚਾਹੋਗੇ?
ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਚਾਹੀਦੀ ਹੈ ਅਤੇ ਆਪਣੇ ਮਾਂ ਬਾਪ ਦਾ ਨਾਮ ਰੌਸ਼ਨ ਕਰਨਾ ਚਾਹੀਦਾ ਹੈ।
ਤੁਸੀਂ ਦੇਖਿਆ ਵੀ ਇਸ ਟਾਈਮ ਆਪਾਂ ਨੇ ਤਿੰਨ ਜੋ ਬੇਟੀਆਂ ਕਕਰਾਲੇ ਭਾਈਕਾ ਕਕਰਾਲੇ ਸਕੂਲ ਦੇ ਵਿੱਚ ਜੋ ਮੱਲਾਂ ਮਾਰੀਆਂ ਨੇ, ਤਿੰਨ ਬੇਟੀਆਂ ਨੇ ਜੋ ਫਸਟ, ਸੈਕੰਡ, ਥਰਡ ਡਿਵੀਜ਼ਨ ਲੈ ਕੇ ਗਈਆਂ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਬੜਾ ਵਧੀਆ ਲੱਗਿਆ ਇਹਨਾਂ ਨੇ ਗੱਲਬਾਤ ਕਰਕੇ, ਤੇ ਜੋ ਇਹਨਾਂ ਨੇ ਆਪਣੇ ਪਿੰਡ ਦਾ, ਆਪਣੇ ਸਕੂਲ ਦਾ ਤੇ ਕਹਿਣਾ ਆਪਣੇ ਪੇਰੈਂਟਸ ਦਾ ਜੋ ਨਾਮ ਰੋਸ਼ਨ ਕੀਤਾ ਹੈ। ਸੋ ਆਪਣੇ ਨਾਲ ਇਹਨਾਂ ਦੇ ਜੋ ਟੀਚਰਸ ਨੇ, ਲੈਕਚਰਰ ਟੀਚਰ ਨੇ, ਉਹ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਸਭ ਤੋਂ ਵੱਡੀ ਗੱਲ ਇਹ ਦੇਖੀ ਵੀ ਟੀਚਰਾਂ ਦੀ ਹੈ ਇਸ ਸਕੂਲ ਦੇ ਵਿੱਚ ਘਾਟ ਹੋਣ ਦੇ ਬਾਵਜੂਦ ਵੀ ਜੋ ਟੀਚਰਾਂ ਨੂੰ ਐਪਰੀਸ਼ੀਏਟ ਜਾਂਦਾ ਕਿ ਟੀਚਰਾਂ ਨੇ ਬੜਾ ਵਧੀਆ ਸਿੱਖਿਆ ਜੋ ਬੱਚਿਆਂ ਨੂੰ ਦਿੱਤੀ ਹੈ ਤੇ ਬੜਾ ਵਧੀਆ ਨੰਬਰ ਜੋ ਲੈ ਕੇ ਬੱਚੇ ਪਾਸ ਹੋਏ ਨੇ। ਸੋ ਮੈਂ ਸਰਕਾਰ ਨੂੰ ਵੀ ਇਹ ਕਹਿਣਾ ਚਾਹੂੰਗੀ, ਜਿੱਥੇ ਜਿੱਥੇ ਸਕੂਲਾਂ 'ਚ ਟੀਚਰਾਂ ਦੀ ਘਾਟ ਹੈ, ਸੋ ਘਾਟ ਪੂਰੀ ਕੀਤੀ ਜਾਵੇ, ਇਹ ਚੀਜ਼ ਵੱਲ ਧਿਆਨ ਜ਼ਰੂਰ ਦਿੱਤਾ ਜਾਵੇ। ਸੋ ਮੇਰੇ ਨਾਲ ਜੁੜੇ ਰਹੋ ਤੁਸੀਂ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਹਰ ਜੋ ਅਪਡੇਟ ਹੈ, ਜਾਣਕਾਰੀ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਸਕੀਏ।
ਮੌਜੂਦ ਨੇ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਹੈ ਮੈਮ ਆਪਣਾ?
ਸਰ, ਗੀਤਾ।
ਮੈਡਮ, ਬੜੀ ਇੱਕ ਵੱਡੀ ਗੱਲ ਹੈ ਹਨਾ, ਜਿੰਨਾ ਲੋਕਾਂ ਦਾ ਕਹੋ ਵਹਿਮ ਹੁੰਦਾ ਨਾ ਮਨ ਦੇ ਵਿੱਚ ਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ, ਲੇਕਿਨ ਕਹਿੰਦੇ ਨੇ ਵੀ ਜਿੱਥੇ ਟੀਚਰ ਵੈਲ ਕੁਆਲੀਫਾਈਡ ਹੋਣ ਤਾਂ ਉੱਥੇ ਬੱਚਿਆਂ ਦੇ ਜਿਹੜੇ ਰਿਜ਼ਲਟ ਜਿਹੜੇ ਨੇ ਉਹ ਅੱਛੇ ਆਉਣਗਾ ਤੇ ਕੋਈ ਦੋ ਰਾਏ ਹੈ ਨਹੀਂ। ਤੇ ਕੀ ਕਹਿਣਾ ਚਾਹੋਗੇ ਮੈਡਮ ਇਹਦੇ ਬਾਰੇ ਤੁਸੀਂ?
ਹਾਂਜੀ। ਸਰ, ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਕਲਾਸ ਦੀ ਜਿਹੜੀ ਹਨੀ ਸ਼ਰਮਾ ਹੈ, ਉਸਨੇ 90% ਤੋਂ 92% ਪ੍ਰਾਪਤ ਕੀਤੇ, ਉਸ ਲਈ ਮੈਂ ਬਹੁਤ ਹੀ ਪ੍ਰਾਊਡ ਫੀਲ ਕਰ ਰਹੀ ਹਾਂ। ਇੰਨੀ ਜ਼ਿਆਦਾ ਹਾਰਡ ਵਰਕਿੰਗ ਬੱਚਾ ਹੈ ਉਹ, ਬਹੁਤ ਜ਼ਿਆਦਾ। ਉਹ ਮਤਲਬ ਕਿ ਸਾਰੇ ਟੀਚਰਸ ਉਹਨੂੰ ਬਹੁਤ ਐਪਰੀਸ਼ੀਏਟ ਕਰਦੇ ਸੀਗੇ। ਅਤੇ ਬਾਕੀ ਇਹ ਕਹਿਣਾ ਚਾਹਾਂਗੀ ਕਿ ਹਾਂਜੀ, ਸਾਰੇ ਸਟਾਫ ਬਹੁਤ ਜ਼ਿਆਦਾ ਵਧਾਈ ਦੇ ਪਾਤਰ ਨੇਗੇ ਕਿ ਹਾਂਜੀ, ਸਾਡਾ ਬੱਚੇ ਜਿਹੜੇ ਤਿੰਨੋਂ ਹੀ ਕੁੜੀਆਂ ਨੇਗੀਆਂ, ਫਸਟ, ਸੈਕਿੰਡ, ਥਰਡ ਪੋਜੀਸ਼ਨ 'ਤੇ ਆਈਆਂ ਨੇਗੀਆਂ।
ਤੁਹਾਡਾ ਕਕਰਾਲਾ ਸਕੂਲ ਦਾ ਇੱਕ ਵਾਰੀ ਕਹਿ ਸਕਦੇ ਹਾਂ ਆਪਾਂ ਕਿ ਨਾਮ ਰੋਸ਼ਨ ਵੀ ਹੋਇਆ ਆ, ਔਰ ਇੱਕ ਟੀਚਰ ਸਾਹਿਬਾਨ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ ਕਿਉਂਕਿ ਜਦੋਂ ਬੱਚਾ ਐਡੀ ਵਧੀਆ।
ਰੋਸ਼ਨ ਕੀਤਾ, ਹਾਂਜੀ। ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ ਇਸ ਚੀਜ਼ ਦੀ ਕਿ ਮੇਰੀ ਕਲਾਸ ਦੇ ਬੱਚੇ ਨੇ, ਮੈਂ ਉਹਨਾਂ ਨੂੰ ਇਹ ਕਹਿੰਦੀ ਹੁੰਦੀ ਸੀ ਕਿ ਆਪਣਾ ਟਾਰਗੇਟ ਇਹ ਹੈ ਕਿ 90% ਤੋਂ ਅਬਵ ਆਪਾਂ ਲੈ ਕੇ ਜਾਣੇ ਆ।
ਹਮੇਸ਼ਾ ਹੀ ਕਲਾਸ ਦੇ ਵਿੱਚ ਮੈਂ ਉਹਨਾਂ ਨੂੰ ਇਸ ਚੀਜ਼ ਲਈ ਮੋਟੀਵੇਟ ਕਰਦੀ ਸੀਗੀ।
ਹੁਣ ਵੀ ਜਿਹੜੇ ਅੱਗੇ ਕਲਾਸ ਦੇ ਵਿੱਚ ਜਿਹੜੇ ਸਟੂਡੈਂਟ ਚੱਲ ਰਹੇ ਆ, ਉਹਨਾਂ ਦੇ ਅੱਗੇ ਜਦੋਂ ਪੇਪਰ ਹੋਣੇ ਆ, ਉਹਨਾਂ ਨੂੰ ਵੀ ਲੱਗਦਾ ਇਸ ਤੋਂ ਵੱਧ ਟੌਪ ਕਰਵਾਉਣਾ ਫਿਰ ਤੁਸੀਂ?
ਹਾਂਜੀ, ਪੂਰੀ ਕੋਸ਼ਿਸ਼ ਰਹੇਗੀ ਸਰ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹੈਗੇ ਕਿ ਹਾਂਜੀ, ਬੱਚੇ ਜਿਹੜੇ ਹੈਗੇ ਆਪਣਾ ਮਤਲਬ ਕਿ ਪੇਰੈਂਟਸ ਦਾ, ਆਪਣੇ ਮਾਂ ਪਿਓ ਦਾ ਮਤਲਬ ਅਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕਰਨ।
ਕਿਉਂਕਿ ਬੜੀ ਪ੍ਰਾਊਡ ਵਾਲੀ ਗੱਲ ਹੈ ਕਿ ਤਿੰਨੋਂ ਹੀ ਬੇਟੀਆਂ ਨੇ ਮੱਲਾਂ ਮਾਰੀਆਂ ਪਲੱਸ 2 ਕਲਾਸ ਦੇ ਵਿੱਚ।
ਹਾਂਜੀ। ਹਾਂਜੀ, ਤਿੰਨੋਂ ਹੀ ਲੜਕੀਆਂ ਨੇ ਜਿਹੜੀ ਫਸਟ, ਸੈਕਿੰਡ, ਥਰਡ ਪੋਜੀਸ਼ਨ ਹਾਸਿਲ ਕੀਤੀ ਹੈ ਅਤੇ ਵਧੀਆ ਨੰਬਰ ਲਏ ਨੇ, ਬਹੁਤ ਵਧੀਆ। ਮੈਂ ਬਹੁਤ ਖੁਸ਼ ਹਾਂ ਇਸ ਚੀਜ਼ 'ਤੇ।
ਤੇ ਤੁਸੀਂ ਨਿਊ ਜਨਰੇਸ਼ਨ ਨੂੰ ਕੀ ਮੋਟੀਵੇਸ਼ਨ ਦੇਣਾ ਚਾਹੋਗੇ?
ਨਿਊ ਜਨਰੇਸ਼ਨ ਨੂੰ ਇਹੀ ਕਿ ਆਪਣੇ ਜਿੱਦਾਂ ਵੀ ਆਪਣੇ ਟੀਚਰਸ ਦਾ ਕਹਿਣਾ ਮੰਨੋ, ਠੀਕ ਹੈ ਜੀ, ਆਪਣੀ ਪੜ੍ਹਾਈ ਵੱਲ ਧਿਆਨ ਦਿਓ, ਫੋਨ ਵਗੈਰਾ ਘੱਟ ਦੇਖੋ, ਇਹੀ ਕਹਿਣਾ ਚਾਹਾਂਗੀ। ਇਹ ਬੱਚੇ ਸੀ ਜਿਹੜੇ ਪੂਰੇ ਮੇਰੇ ਕਹਿਣੇ ਦੇ ਵਿੱਚ ਸੀ, ਜਿੱਦਾਂ ਉਹ ਮਤਲਬ ਕਿ ਹਰ ਇੱਕ ਚੀਜ਼ 'ਚ ਮੇਰੀ ਗਾਈਡੈਂਸ ਲੈਂਦੇ ਸੀਗੇ, ਕੋਈ ਵੀ ਗੱਲ ਸੀ ਆਪਣੀ ਸ਼ੇਅਰ ਕਰਦੇ ਸੀ, ਚਾਹੇ ਕੋਈ ਪਰਸਨਲ ਪ੍ਰੋਬਲਮ ਹੈ ਜਾਂ ਸਕੂਲ ਨਾਲ ਰਿਲੇਟਡ ਹੈ। ਤਾਂ ਇਸ ਕਰਕੇ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨੇ ਅੱਜ ਇਹ ਮੁਕਾਮ ਹਾਸਿਲ ਕੀਤਾ ਹੈ।
ਸੋ ਇਸ ਟਾਈਮ ਆਪਾਂ ਭਾਈਕਾ ਕਕਰਾਲਾ ਸਕੂਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਜੋ ਪਲੱਸ 2 ਕਲਾਸ ਦੀਆਂ ਤਿੰਨ ਬੇਟੀਆਂ ਨੇ ਜੋ ਮੱਲਾਂ ਮਾਰੀਆਂ ਨੇ, 93% ਨੰਬਰ ਲੈ ਕੇ ਜੋ ਫਸਟ ਡਿਵੀਜ਼ਨ ਹਨੀ ਸ਼ਰਮਾ ਨੇ ਜੋ ਪ੍ਰਾਪਤ ਕੀਤੀ ਹੈ। ਸੋ ਉਹਨਾਂ ਦੇ ਜੋ ਮਾਮਾ ਜੀ ਨੇ, ਜੋ ਪੇਰੈਂਟਸ ਨੇ ਉਹਨਾਂ ਦੇ, ਆਪਣੇ ਨਾਲ ਅੱਜ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਬਬਲੀ ਸ਼ਰਮਾ ਘੱਗਾ।
ਠੀਕ ਹੈ, ਤੇ ਕਿੰਨਾ ਕੁ ਤੁਹਾਨੂੰ ਮਤਲਬ ਅੱਜ ਪ੍ਰਾਊਡ ਆਪਾਂ ਕਹਿ ਦਈਏ ਫੀਲ ਹੋ ਰਿਹਾ, ਜੋ 93% ਹਨੀ ਸ਼ਰਮਾ ਲੈ ਕੇ ਜੋ ਮਾਰਕਸ ਅੱਜ ਉਹਨਾਂ ਫਸਟ ਪੋਜੀਸ਼ਨ ਜੋ ਪ੍ਰਾਪਤ ਕੀਤੀ ਹੈ?
ਦੇਖੋ ਜੀ, ਸਾਡੀ ਖੁਸ਼ੀ ਆ ਜਿਹੜੀ, ਬਹੁਤ ਖੁਸ਼ੀ ਆ ਸਾਡੀ, ਮਤਲਬ ਅਸੀਂ ਬਿਆਨ ਨਹੀਂ ਕਰ ਸਕਦੇ। ਅਤੇ ਇਹਦਾ ਸਿਹਰਾ ਜਿਹੜਾ ਮੈਡਮ ਇੰਚਾਰਜ ਨੇ ਜਿਹੜੇ ਗੀਤਾ ਮੈਡਮ, ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ ਕਿ ਜਿਹੜੇ ਬੜੇ ਇੱਕ ਮਾਤਾ ਦੀ ਤਰ੍ਹਾਂ, ਇੱਕ ਪਰਿਵਾਰ ਦੀ ਤਰ੍ਹਾਂ ਸੇਧ ਦਿੱਤੀ ਆ। ਅਤੇ ਨਾਲੇ ਸਾਡੇ ਬਹੁਤ ਹੀ ਸਤਿਕਾਰਯੋਗ ਪੂਰਾ ਸਟਾਫ ਹੈ ਇੱਥੇ ਕਕਰਾਲਾ ਭਾਈਕਾ ਸਰਕਾਰੀ ਸਕੂਲ ਦੇ ਵਿੱਚ, ਸਰਦਾਰ ਹਰਦੀਪ ਸਿੰਘ ਜੀ ਟੋਡਰਪੁਰ, ਇਹ ਵੀ ਬਹੁਤ ਵਧੀਆ, ਇਹਨਾਂ ਨੂੰ ਵੀ ਸਲੂਟ ਕਰਦੇ ਹਾਂ। ਅਤੇ ਸਾਡੇ ਸਰ ਇੱਥੋਂ ਇੱਕ ਚਲੇ ਗਏ ਗੁਰਜੀਤ ਸਰ, ਉਹ ਵੀ ਸਾਡੇ ਇੱਕ ਹਿੱਸਾ ਨੇ, ਕੜੀ ਆ ਸਾਡੀ ਬਿੰਦਰਾ ਮੈਡਮ, ਕਿਉਂਕਿ ਜਿਨ੍ਹਾਂ ਨਾਲ ਅਸੀਂ ਤਾਲਮੇਲ ਕਰਕੇ ਇੱਥੇ ਐਡਮਿਸ਼ਨ ਕਰਵਾਈ ਸੀ। ਅਤੇ ਬਾਕੀ ਜਿੰਨਾ ਵੀ ਸਟਾਫ ਹੈ ਇੱਥੇ ਬਹੁਤ ਵਧੀਆ ਸਟਾਫ ਆ, ਇੱਕ ਪਰਿਵਾਰ ਦੀ ਤਰ੍ਹਾਂ। ਜਦੋਂ ਸਾਡੀ ਹਨੀ ਸ਼ਰਮਾ ਦੱਸਦੇ ਨੇ ਸਾਨੂੰ ਕਿ ਸਾਨੂੰ ਬੜੇ ਵਧੀਆ ਤਰੀਕੇ ਦੇ ਨਾਲ ਪੜ੍ਹਾਈ ਦੇ ਨਾਲ ਨਾਲ ਸਾਨੂੰ ਅਨੁਸ਼ਾਸਨ ਦੇ ਵਿੱਚ, ਪਰਿਵਾਰ ਦੇ ਵਿੱਚ ਕਿਵੇਂ ਰਹਿਣਾ ਅਸੀਂ ਨੇ, ਕਿਵੇਂ ਵਿਚਰਨਾ, ਉਹ ਸਾਰਾ ਕੁਛ ਸਾਨੂੰ ਦੱਸਦੇ ਰਹਿੰਦੇ ਨੇ। ਇਕੱਲੀ ਇਕੱਲੀ ਗੱਲ ਆ ਜਿਹੜੀ ਸ਼ਾਇਦ ਇੱਥੇ ਦੇ ਸਟਾਫ ਨੂੰ ਨਾ ਪਤਾ ਹੋਵੇ, ਕਿਉਂਕਿ ਸਟਾਫ ਬਾਰੇ ਜੋ ਸਾਨੂੰ ਦੱਸਦੇ ਰਹਿੰਦੇ ਨੇ, ਸਾਡੇ ਰਿਸ਼ਤੇਦਾਰਾਂ ਨੂੰ ਦੱਸਦੇ ਰਹਿੰਦੇ ਨੇ ਕਿ ਸਰਕਾਰੀ ਜਿਹੜਾ ਕਕਰਾਲਾ ਭਾਈਕਾ ਸਕੂਲ ਆ, ਉਹਦੀ ਮਤਲਬ ਅਸੀਂ ਦੇਣ ਨਹੀਂ ਦੇ ਸਕਦੇ, ਕਿਉਂਕਿ ਜਿਸੇ ਤਰ੍ਹਾਂ ਇਹਨਾਂ ਦੀ ਸਾਨੂੰ ਇੱਕ ਬਹੁਤ ਅੱਜ ਦੁੱਖ ਦੀ ਯਾਦ ਆ ਜਾਂਦਾ, ਕਿਉਂਕਿ ਸਾਡੀ ਸਿਸਟਰ ਸੀ ਜਿਹੜੀ ਉਹ ਨਹੀਂ ਹੈਗੀ ਇੱਥੇ। ਜੇਕਰ ਉਹ ਹੁੰਦੇ ਫਿਰ ਉਹਨਾਂ ਨੂੰ ਜ਼ਿਆਦਾ ਖੁਸ਼ੀ ਹੋਣੀ ਸੀ, ਲੇਕਿਨ ਅੱਜ ਉਹ ਮਹਿਸੂਸ ਨਹੀਂ ਹੋਣ ਦੇ ਰਹੇ ਜੋ ਮੈਡਮ ਗੀਤਾ ਮੈਡਮ ਇੰਚਾਰਜ ਨੇ। ਅਸੀਂ ਦੁਬਾਰਾ ਫੇਰ ਤੋਂ ਪੂਰੇ ਸਕੂਲ ਸਟਾਫ ਦਾ, ਇੰਚਾਰਜ ਦਾ, ਰਜਿੰਦਰ ਸਰ ਦਾ, ਹਰਦੀਪ ਸਿੰਘ ਟੋਡਰਪੁਰ ਦਾ ਅਤੇ ਸਤਪਾਲ ਸਰ ਦਾ, ਗੁਰਜੀਤ ਸਰ ਦਾ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਅਸੀਂ ਕਿ ਜਿਵੇਂ ਦੂਜੇ ਬੱਚਿਆਂ ਨੇ ਵੀ ਫਸਟ ਸੈਕਿੰਡ ਪੋਜੀਸ਼ਨ ਲਈ ਆ, ਅੱਠਵੀਂ ਵਾਲਿਆਂ ਨੇ ਬੱਚਿਆਂ ਨੇ ਫਸਟ ਪੋਜੀਸ਼ਨ, ਸੈਕਿੰਡ ਪੋਜੀਸ਼ਨ ਲਈ ਆ, ਸਾਰਿਆਂ ਨੂੰ ਅਸੀਂ ਵਧਾਈ ਦਿੰਦੇ ਹਾਂ। ਸਾਰੇ ਬੱਚੇ ਵਧਾਈ ਦੇ ਪਾਤਰ ਨੇ। ਦੁਬਾਰਾ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you sir. ਤੇ ਆਪਣੇ ਨਾਲ ਹੋਰ ਵੀ ਮੌਜੂਦ ਨੇ। ਕੀ ਨਾਂ ਜੀ ਆਪਣਾ?
ਮੰਗਤ ਸ਼ਰਮਾ, ਬਰਾਸ ਇੰਟਰਨੈਸ਼ਨਲ ਬ੍ਰਾਹਮਣ ਸਭਾ ਪੰਜਾਬ।
ਠੀਕ ਹੈ, ਤਿੰਨ ਕੁੜੀਆਂ ਨੇ ਪਲੱਸ 2 ਕਲਾਸ ਦੇ ਵਿੱਚ ਵੀ ਤੇ ਤਿੰਨ ਬੱਚਿਆਂ ਨੇ 8ਵੀਂ ਕਲਾਸ ਦੇ ਵਿੱਚ ਮੱਲਾਂ ਮਾਰੀਆਂ ਨੇ ਕਕਰਾਲਾ ਭਾਈਕਾ ਸਕੂਲ ਦੇ ਵਿੱਚ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਤੇ ਕੀ ਇਹਨਾਂ ਦੇ ਲਈ ਤੁਸੀਂ ਐਪਰੀਸ਼ੀਏਟ ਕਰਨਾ ਚਾਹੋਗੇ?
ਅਸੀਂ ਜਿਹੜਾ ਕਕਰਾਲਾ ਭਾਈਕਾ ਸਕੂਲ ਦਾ ਜਿੰਨਾ ਵੀ ਸਟਾਫ ਅਤੇ ਇੰਚਾਰਜ ਜੋ ਵੀ ਇਹਨਾਂ ਦੇ ਸਰ ਨੇ, ਉਹ ਸਾਰੇ ਵਧਾਈ ਦੇ ਪਾਤਰ ਨੇ। ਦੂਜੇ ਨੰਬਰ ਜਿਹੜਾ ਇਹਨਾਂ ਦੇ ਇਹ ਸਾਡੀ ਭਾਣਜੀ ਹੈ ਘੱਗੇ ਤੋਂ, ਇਹ ਲੜਕੀ ਦੇ ਮਾਤਾ ਛੋਟੇ ਜਿਹੇ ਹੁੰਦੇ ਗੁਜ਼ਰ ਗਏ ਸੀ। ਇਹਨਾਂ ਨੇ ਇਹਨਾਂ ਨੂੰ ਮਾਤਾ ਦੀ ਯਾਦ ਤਾਂ ਕਿੱਥੋਂ ਆਣਦੇ, ਸਾਰਾ ਮਾਤਾ ਦਾ ਰੋਲ ਨਿਭਾ ਕੇ ਇਹ ਪੋਜੀਸ਼ਨ 'ਤੇ ਪਹੁੰਚਾਇਆ। ਅਸੀਂ ਲਾਸਟ ਦੇ ਵਿੱਚ ਇੰਟਰਨੈਸ਼ਨਲ ਬ੍ਰਾਹਮਣ ਸਭਾ ਪੰਜਾਬ ਵੱਲੋਂ ਇਸ ਸਕੂਲ ਦੇ ਸਟਾਫ ਦਾ ਅਤੇ ਇਸ ਬੱਚੀ ਦਾ, ਜਿਹਨੇ ਸਾਡਾ ਬ੍ਰਾਹਮਣ ਸਮਾਜ ਦਾ ਵੀ ਨਾਂ ਉੱਚਾ ਕਰਿਆ, ਕਕਰਾਲੇ ਭਾਈ ਕਾ ਵੀ ਕਰਿਆ, ਸਾਰੇ ਪੰਜਾਬ ਦਾ ਨਾਂ ਉੱਚਾ ਕਰਿਆ, ਇਹਨਾਂ ਨੂੰ ਵਧਾਈ ਦਿੰਦੇ ਹਾਂ। ਬੋਲੇ ਭਗਵਾਨ ਪਰਸੂਰਾਮ ਮਹਾਰਾਜ ਕੀ ਜੈ।
8ਵੀਂ ਕਲਾਸ ਦੇ ਜਦੋਂ ਤਿੰਨ ਪਲੱਸ 2 ਕਲਾਸ ਦੀ ਤਿੰਨ ਬੱਚੀਆਂ ਦੇ ਜੋ ਪੇਰੈਂਟਸ ਨੇ, ਉਹ ਵੀ ਉਹਨਾਂ ਨੂੰ ਸਨਮਾਨਿਤ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਤਿੰਨੋਂ ਬੱਚਿਆਂ ਨੇ ਬੜਾ ਮਾਣ ਜੋ ਸਕੂਲ ਦਾ ਤੇ ਪਿੰਡ ਦਾ ਕਹਿ ਦਈਏ ਮਾਣ ਵਧਾਇਆ ਹੈ।
ਇਹਨਾਂ ਦੀ ਸਿਫਾਰਸ਼ ਪਹਿਲਾਂ ਲਾਈ ਸੀ, ਹੁਣ ਸਾਡੀ ਲਾ ਦਿੱਤੀ।